ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਤੁਹਾਨੂੰ ਬਣਾ ਕੇ ਦੱਸਣ ਸਾਬਤ ਲਾਲ ਮਿਰਚ ਤੇ ਲਸਣ ਦੀ ਖੱਟੀ ਮਿੱਠੀ ਚਟਨੀ। ਬਹੁਤ ਸਵਾਦ ਬਣਦੀ ਆ, ਬਹੁਤ ਵਧੀਆ ਬਣਦੀ ਆ ਤੇ ਜਲਦੀ ਬਣਦੀ ਆ। ਤੁਸੀਂ ਰੋਟੀ ਨਾਲ, ਪਰੌਂਠੇ ਨਾਲ ਜਾਂ ਪਕੌੜਿਆਂ ਨਾਲ ਸਰਵ ਕਰ ਸਕਦੇ ਹੋ। ਚਲੋ ਜੀ, ਸ਼ੁਰੂ ਕਰਦੇ ਹਾਂ। ਆਪਾਂ ਨੇ ਇੱਕ ਫਰਾਈ ਪੈਨ ਲੈ ਲੈਣਾ ਹੈ। ਉਹਦੇ ਵਿੱਚ ਆਪਾਂ ਨੇ ਇੱਕ ਚਮਚ ਵੱਟੇ ਵਾਲਾ ਭਰ ਕੇ ਪਾਇਆ ਹੈ ਜੀ ਸਰ੍ਹੋਂ ਦੇ ਤੇਲ ਦਾ। ਤੁਸੀਂ ਦੇਸੀ ਘਿਓ ਵੀ ਲੈ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰਕੇ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਨੇ ਲਸਣ ਪਾਉਣਾ ਹੈ। ਜਿੰਨੀ ਤੁਸੀਂ ਚਟਣੀ ਬਣਾਉਣੀ ਚਾਹੁੰਦੇ ਆ, ਓਨਾ ਤੁਸੀਂ ਲਸਣ ਪਾ ਲੈਣਾ ਹੈ। ਲਸਣ ਨੂੰ ਆਪਾਂ ਦੋ ਚਾਰ ਮਿੰਟ ਭੁੰਨਾਂਗੇ। ਜਦੋਂ ਇਹਦਾ ਕਲਰ ਚੇਂਜ ਹੋ ਜਾਏਗਾ, ਪੂਰੀ ਤਰ੍ਹਾਂ ਸਾੜਨਾ ਨਹੀਂ ਹੈਗਾ, ਫਿਰ ਟੇਸਟ ਵਧੀਆ ਨਹੀਂ ਬਣਦਾ। ਜਦੋਂ ਇਹਦਾ ਕਲਰ ਚੇਂਜ ਹੋ ਜਾਏਗਾ, ਹੁਣ ਪਾਇਆ ਜੀ ਆਪਾਂ ਨੇ ਇੱਕ ਚਮਚ ਜੀਰਾ। ਤੇ ਜੀਰਾ ਤੁਸੀਂ ਬਾਅਦ ਵਿੱਚ ਵੀ ਤੜਕਾ ਲਗਾ ਸਕਦੇ ਆ, ਪਰ ਆਪਾਂ ਤੜਕਾ ਨਹੀਂ ਲਗਾਵਾਂਗੇ, ਆਪਾਂ ਇਹ ਸਿੱਧੀ ਤਰ੍ਹਾਂ ਬਣਾਵਾਂਗੇ। ਤੇ ਹੁਣ ਪਾਈ ਹੈ ਜੀ ਸੁੱਕੀ ਸਾਬਤ ਲਾਲ ਮਿਰਚ। ਇਹ ਮੈਂ ਆਪਣੇ ਜਿੰਨੀ ਮੈਨੂੰ ਚਟਣੀ ਚਾਹੀਦੀ ਹੈ, ਮੈਂ ਉਨੀ ਪਾਈ ਆ। ਤੁਸੀਂ ਇੱਥੇ ਲਸਣ ਦੇ ਨਾਲ ਨਾਲ ਮਿਰਚ ਹੋਰ ਵੀ ਲੈ ਸਕਦੇ ਹੋ, ਵੱਧ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਪਕਾ ਲੈਣਾ ਹੈ। ਪਕਾਉਣ ਤੋਂ ਬਾਅਦ ਹੁਣ ਲਿਆ ਜੀ ਆਪਾਂ ਨੇ ਅੱਧੀ ਕੁ ਕੌਲੀ ਗੁੜ। ਗੁੜ ਨੂੰ ਆਪਾਂ ਨੇ ਤੋੜ ਲਿਆ, ਗੁੜ ਪਾਇਆ। ਗੁੜ ਪਾ ਕੇ ਹੁਣ ਆਪਾਂ ਨਾਲ ਦੀ ਨਾਲ ਪਾ ਦਾਂਗੇ ਜੀ ਥੋੜ੍ਹਾ ਜਿਹਾ ਪਾਣੀ। ਹੁਣ ਆਪਾਂ ਇਹਨੂੰ ਇੰਨਾ ਕੁ ਪਕਾਉਣਾ ਹੈ ਬਈ ਗੁੜ ਘੁਲ ਜੇ ਬਸ। ਗੁੜ ਮੈਲਟ ਹੋਣ ਤੱਕ ਆਪਾਂ ਨੇ ਇਹਨੂੰ ਪਕਾਉਣਾ ਹੈ। ਜਦੋਂ ਗੁੜ, ਇੱਕ ਚਮਚ ਪਾ ਦੇਣਾ ਹੈ ਜੀ ਨਮਕ। ਤੁਸੀਂ ਇੱਥੇ ਇੱਕ ਚਮਚ ਵਾਈਟ ਨਮਕ, ਇੱਕ ਚਮਚ ਕਾਲਾ ਨਮਕ ਪਾ ਸਕਦੇ ਆ। ਮੈਂ ਸਾਰਾ ਚਿੱਟਾ ਹੀ ਪਾਇਆ ਏ। ਤੇ ਲਓ ਜੀ, ਗੁੜ ਘੁਲ ਗਿਆ ਏ ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ। ਗੁੜ ਘੁਲਣ ਤੱਕ ਹੀ ਪਕਾਉਣਾ ਏ, ਕਿਉਂਕਿ ਲਸਣ ਤੇ ਮਿਰਚਾਂ ਜਿਹੜੀਆਂ ਏ ਆਪਾਂ ਨੇ ਭੁੰਨ ਲਈਆਂ ਏ ਤੇਲ ਵਿੱਚ। ਗੁੜ ਭੁੰਨਣ ਤੋਂ ਬਾਅਦ, ਸੌਰੀ, ਗੁੜ ਘੁਲਣ ਤੋਂ ਬਾਅਦ ਹੁਣ ਆਪਾਂ ਇਹਨੂੰ ਠੰਡਾ ਹੋਣ ਰੱਖ ਦੇਵਾਂਗੇ। ਜਦੋਂ ਇਹ ਬਿਲਕੁਲ ਠੰਡਾ ਹੋ ਗਿਆ ਤਾਂ ਆਪਾਂ ਨੇ ਇਹਨੂੰ ਇੱਕ ਮਿਕਸੀ ਜਾਰ ਵਿੱਚ ਪਾ ਕੇ ਪੇਸਟ ਬਣਾ ਲੈਣਾ ਹੈ। ਭਾਵੇਂ ਤੁਸੀਂ ਸਾਰਾ ਪਾਣੀ, ਮਿਰਚਾਂ, ਲਸਣ ਸਾਰਾ ਇਕੱਠਾ ਹੀ ਜਾਰ ਵਿੱਚ ਪਾ ਕੇ ਪੇਸਟ ਬਣਾ ਸਕਦੇ ਆ, ਚਾਹੇ ਤੁਸੀਂ ਉੱਪਰੋਂ ਉੱਪਰੋਂ ਕੱਢ ਕੇ ਪੇਸਟ ਬਣਾ ਸਕਦੇ ਆ। ਇੱਥੇ ਮੇਰੇ ਕੋਲ ਥੋੜ੍ਹਾ ਜਿਹਾ ਕੁ ਪਾਣੀ ਹੋ ਗਿਆ ਸੀ ਜ਼ਿਆਦਾ ਤੇ ਜਾਰ ਲੈ ਲਿਆ ਮੈਂ ਛੋਟਾ, ਇਸ ਕਰਕੇ ਮੈਂ ਪਾਣੀ ਰੱਖ ਲਿਆ ਹੈ। ਇਹ ਆਪਾਂ ਚਟਣੀ ਜਦੋਂ ਪਕਾਉਣੀ ਆ, ਉਸ ਵਿੱਚ ਹੀ ਪਾ ਕੇ ਪਕਾ ਲਾਂਗੇ। ਹੁਣ ਆਪਾਂ ਇਹਦਾ ਪੇਸਟ ਬਣਾਵਾਂਗੇ ਤੇ ਦੇਖੋ ਜੀ, ਕਿੰਨਾ ਸੋਹਣਾ ਪੇਸਟ ਬਣਿਆ ਏ।
ਬਹੁਤ ਸੋਹਣਾ ਪੇਸਟ ਬਣਿਆ ਹੈ। ਇਹ ਬਹੁਤ ਟੇਸਟੀ ਬਣਦੀ ਹੈ ਚਟਣੀ ਪਕੌੜਿਆਂ ਨਾਲ, ਸਪਾਈਸੀ ਤੇ ਖੱਟੀ ਮਿੱਠੀ, ਬਹੁਤ ਮਜ਼ੇਦਾਰ ਬਣਦੀ ਆ। ਤੁਸੀਂ ਜ਼ਰੂਰ ਬਣਾ ਕੇ ਖਾ ਕੇ ਦੇਖਿਓ। ਪਕੌੜਿਆਂ ਨਾਲ ਤਾਂ ਬਹੁਤ ਅੱਛੀ ਲੱਗਦੀ ਹੈ ਇਹ, ਤੇ ਪਰੌਂਠਿਆਂ ਨਾਲ ਵੀ ਖਾ ਸਕਦੇ ਆ ਤੁਸੀਂ। ਇਹ ਜਿਹੜਾ ਪਾਣੀ ਆਪਾਂ ਨੇ ਕੱਢਿਆ ਸੀ, ਉਹ ਪਾਣੀ ਪਾ ਲਿਆ ਤੇ ਨਾਲ ਹੀ ਪਾ ਦੇਣਾ ਹੈ ਜੀ ਆਪਾਂ ਨੇ ਪੇਸਟ। ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਪਕਾਵਾਂਗੇ। ਅਗਰ ਤੁਹਾਡੇ ਕੋਲ ਬਹੁਤਾ ਜ਼ਿਆਦਾ ਪਤਲਾ ਰਹਿ ਜਾਂਦਾ ਹੈ ਪੇਸਟ, ਤਾਂ ਤੁਸੀਂ ਥੋੜ੍ਹਾ ਜ਼ਿਆਦਾ ਟਾਈਮ ਪਕਾ ਸਕਦੇ ਆ, ਪਰ ਮੇਰੇ ਕੋਲ ਬਿਲਕੁਲ ਜਿੱਦਾਂ ਦਾ ਚਾਹੀਦਾ ਸੀ ਉਨਾ ਹੀ ਪਤਲਾ ਹੈ, ਉਨਾ ਹੀ ਹੈ, ਗਾੜ੍ਹਾ ਪਤਲਾ ਉਨਾ ਹੀ ਹੈ। ਇਸ ਕਰਕੇ ਮੈਂ ਥੋੜ੍ਹੀ ਦੇਰ ਪਕਾਇਆ ਏ। ਤੁਸੀਂ ਆਪਣੀ ਮਰਜ਼ੀ ਮੁਤਾਬਕ ਜਿੰਨਾ ਗਾੜ੍ਹਾ ਕਰਨਾ ਉਨਾ ਟਾਈਮ ਪਕਾ ਸਕਦੇ ਆ। ਕੋਈ ਇਹਦੇ ਵਿੱਚ ਹਲਦੀ ਨਹੀਂ ਪਾਉਣੀ। ਤੇ ਬਸ ਹੁਣ ਜਦੋਂ ਆਪਾਂ ਨੇ ਹੁਣ ਪਕਾਉਣੀ ਹੈ, ਮੈਂ ਜੀਰਾ ਪਹਿਲਾਂ ਪਾ ਲਿਆ ਸੀ। ਜਦੋਂ ਤੁਸੀਂ ਪਕਾਉਣੀ ਹੈ, ਇਸ ਟਾਈਮ ਵੀ ਜੀਰੇ ਦਾ ਤੇ ਰਾਈ ਦਾ ਤੜਕਾ ਲਗਾ ਸਕਦੇ ਆ। ਲਓ ਜੀ, ਚਟਣੀ ਹੋ ਗਈ ਆ ਜੀ ਬਣ ਕੇ ਤਿਆਰ। ਦੇਖੋ ਕਿੰਨਾ ਅੱਛਾ ਕਲਰ ਆਇਆ ਏ। ਬਹੁਤ ਵਧੀਆ ਸਪਾਈਸੀ ਤੇ ਖੱਟੀ ਮਿੱਠੀ ਚਟਣੀ ਬਣ ਕੇ ਹੋ ਗਈ ਆ ਜੀ ਤਿਆਰ। ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਬਾਏ ਬਾਏ।